ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਵੀਡੀਓ ਦੇ ਰਾਹੀਂ ਆਪ ਸੰਗਤ ਦੇ ਨਾਲ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਦਿਵਸ ਦਾ ਇਤਿਹਾਸ ਆਪ ਸੰਗਤ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦਾ ਅੰਤਲਾ ਸਮਾਂ ਸ੍ਰੀ ਕਰਤਾਰਪੁਰ ਸਾਹਿਬ, ਪਾਕਿਸਤਾਨ ਵਿਖੇ ਬਤੀਤ ਕੀਤਾ। ਕਰਤਾਰਪੁਰ ਦੇ ਵਿੱਚ ਸਤਜੁਗ ਵਰਤ ਰਿਹਾ ਸੀ, ਕਿਉਂਕਿ ਗੁਰੂ ਜੀ ਆਪਣੀ ਨਿਤ ਮਰਿਆਦਾ ਅਨੁਸਾਰ ਰੋਜ਼ ਸਾਧ ਸੰਗਤ, ਕੀਰਤਨ ਅਤੇ ਕਥਾ ਉਪਦੇਸ਼ ਰਾਹੀਂ ਸੰਗਤਾਂ ਨੂੰ ਉਸ ਅਕਾਲ ਪੁਰਖ ਦੇ ਨਾਲ ਜੋੜਦੇ ਸਨ। ਤਾਂ ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਖਿਆ ਕਿ ਅੱਜ ਸਾਡੇ ਸੱਚਖੰਡ ਜਾਣ ਦਾ ਦਿਨ ਆ ਗਿਆ ਹੈ। ਇਸ ਵਾਸਤੇ ਫੁੱਲ, ਕਪੂਰ, ਚੰਦਨ ਕੁਸ਼ਾ, ਗੁਲਾਬ ਆਦਿ ਸਮੱਗਰੀ ਦੀਆਂ ਸਭ ਚੀਜ਼ਾਂ ਲੈ ਆਓ। ਗੁਰੂ ਜੀ ਦੇ ਇਹ ਬਚਨ ਸੁਣ ਕੇ ਸਿੱਖਾਂ ਦੇ ਮਨ ਡਾਵਾਂ ਡੋਲ ਹੋ ਗਏ ਅਤੇ ਸਾਰੇ ਨਗਰ ਵਿੱਚ ਰੌਲਾ ਪੈ ਗਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਸੱਚਖੰਡ ਨੂੰ ਚੱਲੇ ਹਨ। ਇਹ ਖਬਰ ਸੁਣ ਕੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਵਾਸਤੇ ਬਹੁਤ ਸਾਰੇ ਸਿੱਖ ਇਕੱਠੇ ਹੋ ਗਏ। ਭਾਈ ਸਧਾਰਨ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਣ ਕੇ ਬੇਨਤੀ ਕੀਤੀ ਕਿ ਮਹਾਰਾਜ, ਆਪ ਜੀ ਦੇ ਹੁਕਮ ਅਨੁਸਾਰ ਵਿਹੜੇ ਵਿੱਚ ਲੇਪਣ ਦੇ ਕੇ ਚੰਦਨ ਆਦਿ ਸੁਗੰਧੀਆਂ ਨਾਲ ਸਾਰਾ ਘਰ ਸੁਗੰਧਿਤ ਕਰ ਦਿੱਤਾ ਹੈ ਅਤੇ ਜਿਸ ਅਸਥਾਨ ਤੇ ਆਪ ਜੀ ਨੇ ਦੱਸਿਆ ਹੈ, ਉੱਥੇ ਕੁਸ਼ਾ ਵਿਛਾ ਦਿੱਤੀ ਹੈ। ਇਹ ਗੱਲ ਸੁਣ ਕੇ ਸਿੱਖਾਂ ਦੀਆਂ ਅੱਖਾਂ ਚੋਂ ਜਲ ਚੋ ਪਿਆ ਅਤੇ ਸਭ ਦੇ ਮਨ ਮੁਰਝਾ ਗਏ। ਇਹ ਦਸ਼ਾ ਵੇਖ ਕੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਸਿੱਖੋ, ਤੁਸੀਂ ਸ਼ੋਕਮਾਨ ਕਿਉਂ ਹੁੰਦੇ ਹੋ? ਇਹ ਸਰੀਰ ਦਾ ਮੋਹ ਝੂਠਾ ਹੈ। ਜਿਵੇਂ ਦਿਨ ਹੁੰਦਾ ਹੈ ਅਤੇ ਫਿਰ ਰਾਤ ਆਉਂਦੀ ਹੈ, ਤਿਵੇਂ ਹੀ ਇਹ ਸਰੀਰ ਦਾ ਮਿਲਣਾ ਅਤੇ ਵਿਛੜਨਾ ਹੁੰਦਾ ਹੈ। ਜੋ ਪੁਰਸ਼ ਸ਼ਬਦ ਭਾਵ ਕਿ ਨਾਮ ਨਾਲ ਮਿਲਦੇ ਹਨ, ਉਹ ਕਦੀ ਨਹੀਂ ਵਿਛੜਦੇ। ਜਿਨ੍ਹਾਂ ਦੀ ਸਾਨੂੰ ਮਿਲਣ ਦੀ ਇੱਛਾ ਹੈ, ਉਹਨਾਂ ਨੂੰ ਸ਼ਬਦ ਦਾ ਸਿਮਰਨ ਕਰਨਾ ਚਾਹੀਦਾ ਹੈ। ਤੁਸੀਂ ਹਮੇਸ਼ਾ ਹੀ ਆਪਣੇ ਹਿਰਦੇ ਵਿੱਚ ਨਾਮ ਸਿਮਰਨ ਨੂੰ ਵਸਾਉਣਾ, ਫਿਰ ਸਾਡੇ ਨਾਲੋਂ ਕਦੀ ਵਿਛੜਨਾ ਨਹੀਂ ਹੋਵੇਗਾ ਅਤੇ ਨਾਮ ਤੋਂ ਬਿਨਾਂ ਹੋਰ ਜੋ ਕੁਝ ਵੀ ਸੰਸਾਰ ਵਿੱਚ ਪਸਾਰਾ ਦਿਸ ਰਿਹਾ ਹੈ, ਉਹ ਸਭ ਨਾਸ਼ਵਾਨ ਹੈ। ਸੰਸਾਰ ਦੇ ਉੱਪਰ ਜਿੰਨੇ ਵੀ ਜੀਵ ਜੰਤੂ, ਚੰਦ, ਸੂਰਜ, ਹੋਰ ਬਨਸਪਤੀ ਹੈ, ਇਹ ਸਭ ਨਾਸਵਾਨ ਹੈ।
ਕਿਸੇ ਨੇ ਥਿਰ ਨਹੀਂ ਰਹਿਣਾ, ਇਸ ਕਰਕੇ ਸ਼ਬਦ ਦਾ ਅਭਿਆਸ ਕਰੋ, ਰਾਤ ਦਿਨ ਸਤਨਾਮ ਦਾ ਸਿਮਰਨ ਕਰੋ। ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਪਦੇਸ਼ ਕਰਕੇ ਸਿੱਖਾਂ ਨੂੰ ਧੀਰਜ ਦਿੱਤੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੋਵੇਂ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਅਤੇ ਬਾਬਾ ਲਖਮੀ ਦਾਸ ਜੀ ਵੀ ਆ ਗਏ। ਉਹਨਾਂ ਨੇ ਆ ਕੇ ਬੜੀ ਸ਼ਰਧਾ ਪੂਰਵਕ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਨਮਸਕਾਰ ਕੀਤੀ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਦੋਵਾਂ ਪੁੱਤਰਾਂ ਦੇ ਵਿਚਕਾਰ ਬਚਨ ਬਿਲਾਸ ਹੋਏ। ਗੁਰੂ ਜੀ ਨੇ ਆਪਣੇ ਪੁੱਤਰਾਂ ਨੂੰ ਕਿਹਾ ਕਿ ਤੁਹਾਡੀ ਕੁੱਲ ਵਿੱਚ ਰਿੱਧੀਆਂ ਸਿੱਧੀਆਂ ਰਹਿਣਗੀਆਂ, ਕਿਸੇ ਪਦਾਰਥ ਦੀ ਕੋਈ ਤੋਟ ਨਹੀਂ ਆਵੇਗੀ। ਤੁਹਾਡੇ ਵਿੱਚ ਕਰਾਮਾਤ ਹੋਵੇਗੀ, ਸਾਡੇ ਸਿੱਖ ਤੁਹਾਡੀ ਵੀ ਪੂਜਾ ਕਰਨਗੇ। ਪਰੰਤੂ ਜੋ ਸ਼ਬਦ ਦੀ ਵਡਿਆਈ ਹੈ, ਉਹ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਹੀ ਬਣ ਆਈ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰਗੱਦੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਬਖਸ਼ਿਸ਼ ਕਰ ਦਿੱਤੀ ਸੀ। ਇਸ ਤਰ੍ਹਾਂ ਸਿੱਖਾਂ ਅਤੇ ਆਪਣੇ ਪੁੱਤਰਾਂ ਨੂੰ ਸਤਨਾਮ ਦਾ ਉਪਦੇਸ਼ ਅਤੇ ਧੀਰਜ ਸਹਿਤ ਵਰਦਾਨ ਦੇ ਕੇ ਆਪ ਜੀ ਨੇ ਫਰਮਾਇਆ ਕਿ ਸਾਡੇ ਚੁਫੇਰੇ ਕਨਾਤ ਤਾਣ ਦਿਓ ਅਤੇ ਆਪ ਸਾਰੇ ਇਸ ਦੇ ਬਾਹਰ ਜਾ ਕੇ ਸਤਨਾਮ ਦਾ ਜਾਪ ਕਰੋ। ਜਦ ਸਿੱਖਾਂ ਨੇ ਇਸ ਤਰ੍ਹਾਂ ਕਰ ਦਿੱਤਾ ਤਾਂ ਗੁਰੂ ਜੀ ਚਿੱਟੀ ਚਾਦਰ ਤਾਣ ਕੇ ਕੁਸ਼ਾ ਦੇ ਆਸਣ ਉੱਤੇ ਲੰਮੇ ਪੈ ਗਏ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅੰਤਿਮ ਸੰਸਕਾਰ ਕਰਨ ਲੱਗਿਆਂ ਹਿੰਦੂ ਕਹਿਣ ਕਿ ਇਹ ਸਾਡਾ ਗੁਰੂ ਹੈ, ਅਸਾਂ ਦੇਹੀ ਦਾ ਸੰਸਕਾਰ ਕਰਨਾ ਹੈ। ਫਿਰ ਮੁਸਲਮਾਨ ਕਹਿਣ ਲੱਗੇ ਕਿ ਇਹ ਸਾਡਾ ਪੀਰ ਹੈ, ਅਸਾਂ ਇਸ ਦੇਹੀ ਨੂੰ ਕਬਰ ਦੇ ਵਿੱਚ ਪਾਉਣਾ ਹੈ। ਜਦ ਇਸ ਤਰ੍ਹਾਂ ਦੋਹਾਂ ਨੇ ਜਾ ਕੇ ਕਨਾਤ ਦੇ ਅੰਦਰ ਦੇਖਿਆ ਤਾਂ ਗੁਰੂ ਜੀ ਦਾ ਸਰੀਰ ਅਲੋਪ ਸੀ, ਕੇਵਲ ਚਿੱਟਾ ਚਾਦਰਾ ਹੀ ਉੱਥੇ ਰਹਿ ਗਿਆ ਸੀ, ਜੋ ਬਾਅਦ ਵਿੱਚ ਹਿੰਦੂ ਅਤੇ ਮੁਸਲਮਾਨਾਂ ਨੇ ਅੱਧਾ ਅੱਧਾ ਕਰਕੇ ਹਿੰਦੂਆਂ ਨੇ ਅਗਨ ਭੇਟ ਕਰ ਦਿੱਤਾ ਅਤੇ ਮੁਸਲਮਾਨਾਂ ਨੇ ਉਸ ਨੂੰ ਦਫਨਾ ਦਿੱਤਾ। ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਸੰਨ 1539 ਅਤੇ ਸੰਮਤ 1596 ਅੱਸੂ ਵਦੀ ਦਸਮੀਂ ਨੂੰ ਸੱਚਖੰਡ ਵਿਖੇ ਜਾ ਬਿਰਾਜੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਰੀਰ ਕਰਕੇ ਮਾਤ ਲੋਕ ਦੇ ਵਿੱਚ ਕੁੱਲ 70 ਵਰ੍ਹੇ, 5 ਮਹੀਨੇ ਅਤੇ 7 ਦਿਨ ਪਾਤਸ਼ਾਹੀ ਕੀਤੀ। ਸੋ ਸੰਗਤ ਜੀ, ਇਹ ਸੀ ਸੰਖੇਪ ਇਤਿਹਾਸ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਦਿਵਸ ਦਾ। ਸੰਗਤ ਜੀ, ਇਤਿਹਾਸ ਬੋਲਦਿਆਂ ਜੇਕਰ ਕਿਸੇ ਵੀ ਪ੍ਰਕਾਰ ਦੀ ਕੋਈ ਭੁੱਲ ਚੁੱਕ ਹੋ ਗਈ ਹੋਵੇ, ਅਸੀਂ ਆਪ ਜੀ ਦੇ ਕੋਲੋਂ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।